ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਨਹੀਂ ਤਾਂ ਅਸਤੀਫਾ ਦਿਓ। ਮੰਗੋ, ਮੰਗੋ, ਅਸਤੀਫਾ ਮੰਗੋ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਨਹੀਂ ਤਾਂ ਅਸਤੀਫਾ ਦਿਓ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਨਹੀਂ ਤਾਂ ਅਸਤੀਫਾ ਦਿਓ। ਅਸਤੀਫਾ ਦਿਓ, ਅਸਤੀਫਾ ਦਿਓ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਨਹੀਂ ਤਾਂ ਅਸਤੀਫਾ ਦਿਓ।
ਮੁੱਰਦਾਬਾਦ! ਅਖਬਾਰ 'ਚ ਕਿਹਨੂੰ ਪੁੱਛ ਕੇ?
ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਕਿਸਾਨਾਂ ਨੂੰ ਉਜਾੜਨ ਵਾਲੀ ਸਰਕਾਰ ਮੁਰਦਾਬਾਦ! ਕਿਸਾਨਾਂ ਨੂੰ ਉਜਾੜਨ ਵਾਲੀ ਸਰਕਾਰ ਮੁਰਦਾਬਾਦ!
ਨਮਸਕਾਰ ਜੀ ਪਿਆਰੇ ਦੋਸਤੋ, ਇਸ ਵੇਲੇ ਮੈਂ ਰੋਪੜ ਦੇ ਨਾਲ ਲੱਗਦੇ ਪਿੰਡ ਗੁਰਦਾਸਪੁਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਲੈਂਡ ਪਾਲਿਸੀ ਨੂੰ ਲੈ ਕੇ ਜਿਹੜੇ ਬਹੁਤ ਸਾਰੇ ਪਿੰਡਾਂ ਦਾ ਇੱਕ ਇਕੱਠ ਹੋਇਆ ਹੋਇਆ। ਇਕੱਠ ਦੇ ਵਿੱਚ ਹਰ ਪਿੰਡ ਵਾਸੀਆਂ ਨੂੰ, ਜਿਨ੍ਹਾਂ ਕੋਲ ਥੋੜ੍ਹੀਆਂ ਜ਼ਮੀਨਾਂ ਹੈ ਜਾਂ ਥੋੜ੍ਹੇ ਪਲਾਟ ਹੈ ਜਾਂ ਆਪਣੇ ਘਰ ਹੀ ਹੈ, ਉਹਨਾਂ ਨੂੰ ਕਾਫੀ ਜਿਹੜੀ ਹੈ, ਕਾਫੀ ਜਿਹੜਾ ਡਰ ਬਣਿਆ ਹੋਇਆ ਹੈ। ਤੇ ਸਾਰੇ ਅੰਦਰ ਮੀਟਿੰਗ ਚੱਲ ਰਹੀ ਹੈ। ਮੀਟਿੰਗ ਦੇ ਵਿੱਚ ਅੱਜ ਕਿਹੜੇ ਕਿਹੜੇ ਲੋਕ, ਕਿੰਨੇ ਕੁ ਜ਼ਮੀਨਾਂ ਜਿੰਦੀਆਂ ਗਈਆਂ, ਗੱਲਬਾਤ ਕਰਾਂਗੇ ਅੰਦਰ ਜਾ ਕੇ।
ਅਸੀਂ ਪਲਾਟ ਕਿਆ ਕਰਨਾ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਪਲਾਟ ਤੁਹਾਨੂੰ ਅਸੀਂ ਪਲਾਟ ਦੇਵਾਂਗੇ। ਤੇ ਡੰਗਰ ਤਾਂ ਰੱਖ ਨਹੀਂ ਸਕਦੇ ਜਦ ਉੱਥੇ ਸਾਰੀ ਰੈਜ਼ੀਡੈਂਸ਼ੀਅਲ ਏਰੀਆ ਹੋ ਜਾਣਾ, ਤੁਹਾਨੂੰ ਮੈਸਾਂ ਤਾਂ ਰੱਖਣ ਨਹੀਂ ਦੇਣੀਆਂ ਕਿਸੇ ਨੇ, ਜਾਂ ਤੁਹਾਨੂੰ ਫਿਸ਼ਰੀ ਦਾ ਤਾਂ ਕੁਝ ਕਰਨ ਨਹੀਂ ਦੇਣਾ ਉੱਥੇ, ਨਾ ਤੁਹਾਨੂੰ ਮੁਰਗੀ ਫਾਰਮ ਬਣਾਉਣ ਦੇਣਾ ਉਹਨਾਂ ਨੇ। ਇਸ ਕਰਕੇ ਮੈਂ ਤੁਹਾਨੂੰ ਗੱਲ ਕਰਦਾ, ਜਿਹੜੇ ਬੰਦੇ ਨੂੰ ਜਿਹੜੀਆਂ ਜਿਹੜੀਆਂ ਪ੍ਰੋਬਲਮ ਆਉਣੀਆਂ, ਉਹ ਤੁਹਾਨੂੰ ਪਤਾ ਵੀ ਤੁਸੀਂ ਕਿਆ ਕੰਮ ਕਰਨੇ ਆ। ਜਿਹੜੇ ਬੰਦੇ ਸਬਜ਼ੀਆਂ ਵਾਲੇ ਆ, ਉਹ 1000 ਗਜ ਸਬਜ਼ੀ ਲਾ ਦੇਣਗੇ? ਇੱਕ ਕਿੱਲੇ ਚੋਂ ਤੁਹਾਨੂੰ 1000 ਗਜ ਦੇਣਾ, ਉਹਦੇ ਚੋਂ ਸਬਜ਼ੀ ਲਾ ਦੂੰਗੇ ਤੁਸੀਂ, ਉਹਦੇ ਵਿੱਚੇ ਤੁਸੀਂ ਮਕਾਨ ਬਣਾ ਦੂੰਗੇ, ਤੁਹਾਨੂੰ ਸਬਜ਼ੀ ਵੀ ਨਹੀਂ ਲੱਗਣ ਦੇਣੀ ਉਹਨਾਂ ਨੇ। ਦੂਸਰੀ ਗੱਲ ਇਹ ਹੈ ਵੀ ਸਰਕਾਰ ਕਹਿੰਦੀ ਹੈ ਵੀ ਜਿਨ੍ਹਾਂ ਨੇ ਦੇਣੀ ਦਿਓ, ਜਿਨ੍ਹਾਂ ਨੇ ਰੱਖਣੀ ਆ ਉਹ ਰੱਖ ਲਓ। ਜਦੋਂ ਤਿੰਨ ਬੰਦੇ ਨੇ ਦੇ ਦੇਣੀ ਆ, ਪੰਜ ਨੇ ਦੇਣੀ ਨਹੀਂ ਹੈ, ਫਿਰ ਉਹ ਸਰਕਾਰ ਦਾ ਮਤਾ ਕਿੱਕਣਾ ਪੂਰਾ ਹੋ ਜੂਗਾ? ਇਹ ਮੈਨੂੰ ਦੱਸੋ, ਸਰਕਾਰ ਕਿੱਕਣਾ ਪੂਰਾ, ਉਹਨਾਂ ਨਾਲ ਧੱਕੇ ਤੇ ਲਊਗੀ ਉਹਨਾਂ ਨਾਲ? ਜਿਹੜੇ ਬੰਦੇ ਨੇ ਦੇਣੀ ਨਹੀਂ ਚਾਹੁੰਦੇ, ਮੰਨ ਲਓ ਅੱਧੇ ਮੰਨ ਗਏ, ਅੱਧੇ ਨਹੀਂ ਮੰਨਦੇ, ਉਹਨਾਂ ਦਾ ਅੱਧੇ ਦਾ ਕਿਆ ਕਰੂਗੀ ਸਰਕਾਰ? ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਦੂਸਰੀ ਗੱਲ, ਤੇ ਉਹਨਾਂ ਨੇ ਪਹਿਲਾਂ 30,000 ਰੁਪਏ ਤੁਹਾਨੂੰ ਕਰਿਆ, 30,000 ਦਾ 24-2500 ਰੁਪਏ ਮਹੀਨਾ ਤੁਹਾਡੀ ਆਮਦਨ ਬਣਦੀ ਹੈ। ਕਿਆ ਤੁਹਾਡਾ ਇੱਕ ਪਰਿਵਾਰ 2500 ਰੁਪਏ ਨਾਲ ਗੁਜ਼ਾਰਾ ਕਰ ਲੂਗਾ? ਮਹੀਨੇ ਦੇ 2500 ਨਾਲ ਗੁਜ਼ਾਰਾ ਹੋ ਜੂ ਕਿਸੇ ਦਾ? ਫੇਰ ਉਹਨਾਂ ਨੇ 50,000 ਕਰਤਾ, ਫੇਰ ਹੁਣ ਲੱਖ ਰੁਪਇਆ ਕਰਤਾ। ਇਹ ਸਾਰੀਆਂ ਸਬ ਵਿਭਾਗ ਨੇ ਕੋਈ ਨੋਟੀਫਿਕੇਸ਼ਨ ਨਹੀਂ ਕਰਿਆ, ਕੋਈ ਕੁਝ ਨਹੀਂ ਕਰਿਆ। ਲੱਖ ਰੁਪਏ ਨਾਲ ਕਿਆ ਹੋ ਜੂਗਾ ਤੁਹਾਡਾ, ਮੈਨੂੰ ਇਹ ਦੱਸੋ ਤੁਸੀਂ, ਲੱਖ ਰੁਪਏ ਨਾਲ ਇੱਕ ਸਾਲ।
ਮੈਂ ਦੋ ਤਿੰਨ ਗੱਲਾਂ ਕਰਨੀਆਂ, ਉਹਦੇ ਬਾਅਦ ਫਿਰ ਬਾਈ ਜੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਇੱਕ ਤਾਂ ਕਰਨੀ ਹੈ ਵੀ ਆਪਾਂ ਨੂੰ ਜਿਹੜੇ ਇਹ ਆਮ
ਮੇਰਾ ਪਿੰਡ ਬੜੀ ਰੈਲੋਂ ਹੈ। ਸਾਡੇ ਪਿੰਡ ਦੀ ਮੈਕਸੀਮਮ ਜ਼ਮੀਨ ਆਈ ਹੈ ਇਸ ਪਾਲਿਸੀ 'ਚ। ਵੀ ਇਹ ਅਫਵਾਹਾਂ ਉਡਾਈਆਂ ਜਾ ਰਹੀਆਂ ਵੀ ਰੈਲੋਂ ਤੇ ਨਾਲ ਸਮਰਾਲਾ। ਮੇਰੀ ਪਿੰਡ ਜ਼ਿਆਦਾ ਜ਼ਮੀਨ ਸਮਰਾਲੇ 'ਚ ਪੈਂਦੀ ਹੈ ਸਾਡੇ ਪਰਿਵਾਰ ਦੀ। ਰੈਲੋਂ 'ਚ ਵੀ ਆਈ ਹੈ, ਸਮਰਾਲੇ 'ਚ ਵੀ ਆਈ ਹੈ। ਤੇ ਇਹ ਅਫਵਾਹਾਂ ਉਡਾਈਆਂ ਰੂਲਿੰਗ ਪਾਰਟੀ ਨੇ ਵੀ ਇਹਨਾਂ ਦੇ ਪਿੰਡਾਂ ਦੇ ਬਹੁਤੇ ਲੋਕ ਸਹਿਮਤ ਆ। ਹਾਲਾਂਕਿ ਅਸੀਂ ਮਤੇ ਪਾ ਕੇ ਦੇ ਚੁੱਕੇ ਆ। ਸਾਡਾ ਪਿੰਡ 101% ਇਹਦੇ ਖਿਲਾਫ ਹੈ। ਸਾਡੇ ਪਿੰਡ ਦਾ, ਰੈਲੋਂ, ਬੜੀ ਰੈਲੋਂ ਦਾ ਕੋਈ ਤੇ ਨਾਲ ਸਮਰਾਲਾ ਵੀ, ਇੱਕ ਵੀ ਬੰਦਾ ਸਰਕਾਰ ਨੂੰ ਜ਼ਮੀਨ ਦੇਣ ਵਾਸਤੇ ਤਿਆਰ ਨਹੀਂ, ਇੱਕ ਵੀ ਬੰਦਾ।
ਪਰ ਜਿਹੜੀਆਂ ਮੀਟਿੰਗਾਂ ਹੋਈਆਂ, ਤੁਹਾਨੂੰ ਮੀਟਿੰਗਾਂ 'ਚ ਬੁਲਾਇਆ?
ਮੀਟਿੰਗਾਂ 'ਚ ਬੁਲਾਇਆ ਜੀ, ਮੈਂ ਵੀ ਨਾਲ ਤਾਂ, ਇਹ ਵੀ ਤੇ ਜਗਤਾਰ ਸਿੰਘ ਵੀ ਤੇ ਕਰਨ ਸਿੰਘ ਵੀ ਤੇ, ਅਸੀਂ ਸਾਰੇ, ਚੋਪੜਾ ਜੀ ਵੀ ਨਾਲ ਤੇ, ਅਸੀਂ ਸਾਰੇ ਤੇ।
ਕਿਆ ਕਿਹਾ ਉਹਦੇ 'ਚ?
ਉਹਨਾਂ ਤੇ ਇਹੀ ਕਿਹਾ ਵੀ ਇਹਦੇ ਫਾਇਦੇ ਬਹੁਤ। ਸਭ ਤੋਂ ਪਹਿਲਾਂ ਕੁਐਸਚਨ ਤਾਂ ਫਿਰ ਮੈਂ ਇਹੀ ਕਰਿਆ, ਜਗਤਾਰ ਸਿੰਘ ਨੇ ਹੋਰ ਕਰਿਆ ਵੀ ਤੁਸੀਂ ਭਾਈ ਸਰਕਾਰੀ ਆ ਕੌਣ ਆ? ਜਿਹੜੇ ਬੰਦੇ ਆਏ ਸੀ, ਤਿੰਨ ਬੰਦੇ ਸੀ, ਦੋ ਲੜਕੀਆਂ ਸੀ, ਉਹਨਾਂ ਕੋਲ ਲੈਪਟਾਪ ਸੀ। ਉਹ ਕਹਿੰਦੇ ਜੀ ਵੀ ਅਸੀਂ ਵੀ ਹੈਗੇ ਪ੍ਰਾਈਵੇਟ ਕੰਪਨੀ ਅਸੀਂ। ਮੈਂ ਕਿਹਾ ਤੁਹਾਡਾ ਹੈੱਡ ਆਫਿਸ ਕਿੱਥੇ ਆ? ਦਿੱਲੀ ਆ, ਚੰਡੀਗੜ੍ਹ? ਉਹ ਕਹਿੰਦੇ ਸਾਡਾ ਹੈੱਡ ਆਫਿਸ ਆ ਮੋਹਾਲੀ। ਮੈਂ ਕਿਹਾ ਵੀ ਤੁਹਾਡਾ ਕੀ ਫੰਕਸ਼ਨ ਹੈ ਗਵਰਨਮੈਂਟ ਦੀ ਪਾਲਿਸੀ 'ਚ? ਉਹਦਾ ਕਹਿੰਦੇ ਜੀ ਅਸੀਂ ਤਾਂ ਇਹ ਜ਼ਮੀਨ ਅਕਵਾਇਰ ਕਰਕੇ ਸਾਰੀ ਵੀ ਲਾਈਜ਼ਨਿੰਗ ਕਰਕੇ ਇਹਨਾਂ ਨੂੰ ਸੰਭਾਲ ਦੇਣੀ, ਇਹਨਾਂ ਨੇ ਅੱਗੇ ਜਿਹਨੂੰ ਮਰਜ਼ੀ ਦੇ ਦੇਣਾ। ਫਿਰ ਅਸੀਂ ਕੁਐਸਚਨ ਕਰਿਆ ਵੀ ਜਿਹੜੀ LOI ਤਾਂ ਦੇਤੀ, ਵੀ ਜਿਹੜੇ ਸਾਡੇ ਪਲਾਟ ਹੈ ਫਿਰ ਉਹ ਕਿੱਥੇ? ਕਹਿੰਦੇ ਵੀ ਇਹ ਡਰਾ ਸਿਸਟਮ ਨਾਲ ਹੈ, ਇਹ ਨਹੀਂ ਆ ਵੀ ਰੈਲੋ ਵਾਲੇ ਨੂੰ ਰੈਲੋ 'ਚ ਮਿਲੂਗਾ, ਰੈਲੋ ਵਾਲੇ ਨੂੰ ਫੂਲ 'ਚ ਵੀ ਮਿਲ ਸਕਦਾ, IIT ਕੋਲ ਵੀ ਮਿਲ ਸਕਦਾ, ਫੂਲ ਵਾਲਿਆਂ ਨੂੰ ਰੈਲੋ 'ਚ ਵੀ ਮਿਲ ਸਕਦਾ, ਕਿਤੇ ਵੀ ਮਿਲ ਸਕਦਾ।
ਕਿਤੇ ਨਦੀ ਦਰਿਆ 'ਚ ਮਿਲ ਸਕਦਾ,
ਇਹ ਪੱਕਾ ਨਹੀਂ ਵੀ ਤੁਹਾਡਾ ਤੁਹਾਡੇ ਪਿੰਡ 'ਚ ਮਿਲੂਗਾ।
ਸਮਰਾਲੇ ਵਾਲਿਆਂ ਤੋਂ ਵੀ ਇਹ ਅਫਵਾਹ ਉਡਾਈ ਹੋਈ ਹੈ ਜੀ।
ਇਹ ਸਮਰਾਲੇ ਵਾਲਿਆਂ ਤੋਂ ਵੀ।
ਇੱਕ ਮਿੰਟ ਜੀ, ਇੱਕ ਜਣਾ ਬੋਲਿਓ। ਆਮ ਆਦਮੀ ਪਾਰਟੀ ਦੇ ਉਹਨਾਂ ਨੇ ਅਫਵਾਹ ਉਡਾਈ ਹੋਈ ਆ ਵੀ ਸਮਰਾਲੇ ਵਾਲੇ ਦੇਣੀ ਚਾਹੁੰਦੇ, ਪਰ ਅਸੀਂ ਨਹੀਂ ਦੇਣੀ।
ਤੁਹਾਨੂੰ ਨੁਕਸਾਨ ਕਿਆ?
1 ਇੰਚ ਨਹੀਂ ਦੇਣੀ ਜੀ। 1 ਇੰਚ ਨਹੀਂ ਦੇਣੀ, ਮਰ ਜੂਗੇ ਮਾਰ ਦਾਂਗੇ, ਜ਼ਮੀਨ ਨਹੀਂ ਦੇਣੀ ਜੀ।
ਨੁਕਸਾਨ
ਅੰਦਰ ਕੁੰਡੀਆਂ ਲਾ ਲਾ ਕੇ ਵੀਡੀਓ ਬਾਅਦ ਚੋਂ ਡਿਲੀਟ ਕਰ, ਚੰਗੀਆਂ ਗੱਲਾਂ ਚੱਡੇ ਵਾਸਤੇ ਜੀ। ਅਸੀਂ ਉਹਨਾਂ ਨੂੰ ਵੋਟਾਂ ਪਾਈਆਂ, ਪਰ ਹੁਣ ਅਸੀਂ ਪਿੰਡਾਂ 'ਚ ਵੀ ਨਹੀਂ ਵੜਨ ਦੇਣਾ ਜੀ।
ਅਸੀਂ ਵਿਰੋਧ ਕਰਾਂਗੇ।
ਬਹੁਤ ਵਿਰੋਧ ਕਰਾਂਗੇ, ਡਟ ਕੇ, ਡਟ ਕੇ ਵਿਰੋਧ ਕਰਾਂਗੇ ਜੀ।
ਇੱਕ ਹੋਰ ਆ ਜੀ, LOI ਮਿਲ ਜਾਣੀ ਆ।
ਸਿਆਂਪਰੇ ਦੀ ਜ਼ਮੀਨ ਰਾਜੀ ਰੋਪੜ ਅਭੇਪੁਰ ਬੇਲੀਆਂ, ਗੁਰਦਾਸਪੁਰ ਤੇ ਛੋਟਾ ਸਿਆਂਪਰੇ ਦਾ, ਜਿਨ੍ਹਾਂ ਦੀ ਜ਼ਮੀਨ ਅਭੇਪੁਰ ਬੇਲੀਆਂ ਚ ਰਾਜੀ ਰੋਪੜ ਵਿੱਚ ਹੈ, ਉਹਦਾ ਅਸੀਂ ਆਬਜੈਕਸ਼ਨ ਦੇ ਚੁੱਕੇ ਹਾਂ। ਕੋਈ ਵੀ ਜ਼ਿਮੀਂਦਾਰ ਉਹ ਦੇਣਾ ਨਹੀਂ ਚਾਹੁੰਦਾ ਹੈ। ਸਾਨੂੰ ਵਾਰ-ਵਾਰ ਮੀਟਿੰਗਾਂ ਦੇ ਵਿੱਚ ਬੁਲਾ ਕੇ ਕੋਈ ਫਾਰਮ ਭਰਾ ਕੇ ਬੋਲਿਆ ਜਾਂਦਾ। ਅਸੀਂ ਸੰਘਰਸ਼ ਕਮੇਟੀ ਬਣਾਈ ਹੋਈ ਆ ਪੰਜ ਪਿੰਡਾਂ ਦੀ, ਪੰਜ ਪਿੰਡ ਆ, ਮਤਲਬ ਉਹਦੇ ਚ ਕਾਗਜ਼ਾਂ 'ਚ ਸੱਤ ਆ। ਕੋਈ ਵੀ ਕਿਸੇ ਕਿਸਮ ਦੀ ਮਤਲਬ ਕਿ ਅਸੀਂ ਕਿਸੇ ਵੀ ਸਹਿਮਤੀ ਨਹੀਂ ਦੇਣੀ ਚਾਹੁੰਦੀ ਸਰਕਾਰ ਨੂੰ। ਤੇ ਨੰਬਰ 2, ਸਾਡੇ ਬੰਦਿਆਂ ਨੂੰ ਦਬਾਇਆ ਜਾ ਰਿਹਾ, ਜੋ ਸੱਚ ਬੋਲਦੇ ਹਨ। ਸਾਡੇ ਬੰਦਿਆਂ ਨੂੰ ਦਬਾਇਆ ਜਾ ਰਿਹਾ। ਜਗਤਾਰ ਸਿੰਘ ਸਾਡੇ ਸਿਆਂਪਰੇ ਤੋਂ ਬੋਲ ਰਹੇ ਆ, ਉਹਨਾਂ ਨੂੰ ਦਬਾਇਆ ਜਾ ਰਿਹਾ। ਜਦੋਂ ਮੀਟਿੰਗ ਹੋ ਰਹੀ ਸੀ, ਮੈਂ ਮੀਟਿੰਗ ਦੇ ਵਿੱਚ ਸੀਗਾ। ਚੱਢਾ ਸਾਹਿਬ ਦੀ ਮੀਟਿੰਗ, ਚਾਰ ਮੀਟਿੰਗਾਂ ਹੋਈਆਂ ਰੈਸਟ ਹਾਊਸ ਦੇ ਵਿੱਚ, ਕਨਾਲ ਦੇ ਵਿੱਚ, ਮੈਂ ਮੀਟਿੰਗ ਦੇ ਵਿੱਚ ਮੌਜੂਦ ਸੀ, ਚਾਰੇ ਮੀਟਿੰਗਾਂ 'ਚ ਮੈਂ ਮੌਜੂਦ ਸੀਗਾ। ਜਦੋਂ ਅਸੀਂ ਆਮ ਉੱਥੇ ਪਬਲਿਕ ਸੀਗੀ, ਆਮ ਨਹੀਂ ਸੀ, ਸਿਰਫ ਅਸੀਂ ਕੁਝ ਚੰਦ ਬੰਦੇ ਸੀ, ਸਾਨੂੰ ਬੁਲਾਇਆ ਸੀ। ਅਸੀਂ ਜੋ ਉਹ ਰਿਕਾਰਡਿੰਗ ਕਰ ਰਹੇ ਸੀ ਉਹਨਾਂ ਦਾ PA Chadha ਸਾਹਿਬ ਦਾ, ਤੇ ਜਦੋਂ ਉਹ ਰਿਜ਼ਰਵਰ ਬੋਲ ਰਹੇ ਸੀ, ਤਾਂ ਮੈਂ ਉਹਨਾਂ ਦੀ ਰਿਕਾਰਡਿੰਗ ਖੁਦ ਕਰ ਰਿਹਾ ਸੀਗਾ ਵੀ ਮੈਂ ਜੋ ਇਹ ਬੋਲ ਰਹੇ ਆ, ਅਸੀਂ ਬਾਹਰ ਲੋਕਾਂ ਨੂੰ ਜਾਣੂ ਕਰਾ ਸਕੀਏ। ਤੋ ਮੈਨੂੰ ਕੋਈ ਉਹਨਾਂ ਨੇ ਜ਼ਬਰਦਸਤੀ ਮੇਰੇ ਕੋਲੋਂ ਫੋਨ ਲਿਆ, ਜ਼ਬਰਦਸਤੀ ਨਹੀਂ ਲਿਆ, ਉਹਨਾਂ ਨੇ ਮੈਨੂੰ ਬਾਅਦ ਚ ਰਿਕੁਐਸਟ ਕੀਤੀ ਆ ਵੀ ਸਾਡੀ ਘਰ ਵਿੱਚ ਗੱਲ ਹੋਈ ਆ, ਇਹਨੂੰ ਗੱਲ ਨੂੰ ਆਪਾਂ ਬਾਹਰ ਨਹੀਂ ਲੈ ਕੇ ਜਾਣਾ। ਉਹਦਾ ਮਤਲਬ ਕੀ ਸੀ? ਉਹਨਾਂ ਨੇ ਮੇਰੇ ਕੋਲੋਂ ਫੋਨ ਲਿੱਤਾ, ਬੇਨਤੀ ਕੀਤੀ ਮੈਨੂੰ ਚੱਢਾ ਸਾਹਿਬ ਨੇ ਵੀ ਫੋਨ ਦੇ ਦਿਓ ਪਲੀਜ਼, ਇਹ ਵੀਡੀਓ ਡਿਲੀਟ ਕਰਾ ਦਿਓ। ਤੇ ਮੈਂ ਉਹਨਾਂ ਨੂੰ ਲੌਕ ਖੋਲ੍ਹ ਕੇ ਉਹਨਾਂ ਨੂੰ ਫੋਨ ਦਿੱਤਾ ਤੇ ਉਹਨਾਂ ਨੇ ਮੇਰਾ ਉਹਦੇ ਚੋਂ ਵੀਡੀਓ ਡਿਲੀਟ ਕਰਤੀ। ਜਦ ਕਿ ਅਸੀਂ ਉਹ ਜੋ ਬੋਲ ਰਹੇ ਸੀ ਅਬਜ਼ਰਵਰ, ਉਹਨਾਂ ਦੀ ਰਿਕਾਰਡਿੰਗ ਕੀਤੀ ਆ ਵੀ ਜੋ ਬੋਲ ਰਹੇ ਸੀਗੇ, ਵੀ ਅਸੀਂ ਲੋਕਾਂ ਨੂੰ ਦੱਸ ਸਕੀਏ ਵੀ ਆਹ ਕੁਛ ਉਹ ਬੋਲ ਰਹੇ ਆ। ਹੁਣ ਉਹਦੀ ਮਨਸਾ ਕੀ ਸੀ ਸਰਕਾਰ ਦੀ, ਉਹਨਾਂ ਨੂੰ ਬੁਲਾਉਣ ਦੀ ਮਨਸਾ ਕੀ ਸੀ, ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ।
ਚੱਢਾ ਸਾਹਿਬ ਨੇ ਕੋਈ ਬਾਹਰ ਅਖਬਾਰ 'ਚ ਬਿਆਨ ਨਹੀਂ ਦਿੱਤਾ ਵੀ ਅੱਜ ਜ਼ਿਮੀਂਦਾਰਾਂ ਨਾਲ ਮੀਟਿੰਗ ਹੋਈ ਸਾਡੀ, ਜਾਂ ਮਤਲਬ ਆਹ ਗੱਲ ਹੋਈ। ਜੋ ਉਹਨਾਂ ਨੇ ਅੰਦਰ ਵੀਡੀਓ ਬਣਾਈ ਆ, ਨਾ ਉਹ ਬਾਹਰ ਕਿਸੇ ਪੱਤਰਕਾਰ ਨੂੰ ਦਿੱਤੀ ਆ, ਨਾ ਅੰਦਰ ਪੱਤਰਕਾਰ ਕੋਈ ਜਾਣ ਦਿੱਤਾ। ਬੰਦ ਕਮਰੇ 'ਚ ਮੀਟਿੰਗ ਹੋਈ ਆ, ਮੈਂ ਵੀਡੀਓ ਬਣਾਈ ਆ, ਲੇਕਿਨ ਉਹਨਾਂ ਨੇ ਬੇਨਤੀ ਕਰਕੇ ਉਹਨਾਂ ਨੇ ਕਿਹਾ ਵੀ ਡਿਲੀਟ ਕਰ ਦਿਓ, ਇਹ ਸਾਡੀ ਘਰ 'ਚ ਗਲਤੀ। ਜਦ ਕਿ ਉਹ ਸਾਨੂੰ ਉਹਨਾਂ ਨੇ ਕਮੇਟੀ ਨੂੰ ਵੀ ਬੁਲਾਇਆ, ਇੱਕ ਇੱਕ ਮੈਂਬਰ ਨੂੰ, ਤੇ ਪੰਚਾਇਤਾਂ ਹੀ ਬੁਲਾਈਆਂ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ ਪਾਲਿਸੀ ਆ, ਉਹ ਤਾਂ ਜਨਤਕ ਹੋਣੀ ਚਾਹੀਦੀ, ਬੰਦ
ਜਨਤਕ ਹੋਣੀ ਚਾਹੀਦੀ ਹੈ, ਜਨਤਕ ਹੋਣੀ ਚਾਹੀਦੀ ਹੈ ਪਾਲਿਸੀ ਬਾਰੇ। ਉਹ ਪਿੰਡਾਂ 'ਚ ਆਉਣ।
ਰਿਕਵਰ ਕਰਾਉਂਗੇ ਵੀਡੀਓ ਨੂੰ?
ਹਾਂਜੀ।
ਰਿਕਵਰ ਹੋ ਜਾਣੀ ਜੋ ਤਾਂ ਡਿਲੀਟ ਕਰੀ ਵੀ।
ਉਹ ਹੋਈ ਨਹੀਂ ਭਾਜੀ, ਦੇਖ ਲਈ।
ਜੀ, ਸਾਨੂੰ ਮਤਲਬ ਕਿ ਪੰਚਾਇਤਾਂ ਨੂੰ ਬੁਲਾਇਆ ਸੀ, ਉਹ ਸਾਡੇ ਹੱਕ ਦੀ ਗੱਲ ਕਰ ਰਹੇ ਸੀ ਨਾ। ਜੇ ਅਸੀਂ ਮਤਲਬ ਹੁਣ ਆਪਾਂ ਇੱਥੇ 20 ਬੰਦੇ ਵੀਡੀਓ ਕਰ ਰਹੇ ਆ ਰਿਕਾਰਡ, ਪੱਤਰਕਾਰ ਵੀਰ ਵੀ ਕਰ ਰਹੇ ਆ, ਹੋਰ ਲੋਕ ਵੀ ਕਰ ਰਹੇ ਆ, ਤੇ ਉਹਦੀ ਮਤਲਬ ਕਿ ਅਸੀਂ ਤਾਂ ਆਮ ਜਨਤਾ ਦੀ ਆਵਾਜ਼ ਉਠਾ ਰਹੇ ਆ, ਨਾ ਕਿ ਅਸੀਂ ਕੋਈ ਸਰਕਾਰ ਦੇ
ਇਹ ਤੁਹਾਨੂੰ ਦੱਸਣੀ ਚਾਹੁੰਦਾ, ਮੇਰੇ ਦੋਨੇ ਪਿੰਡਾਂ ਦੇ ਵਿੱਚ ਇੱਕ ਵੀ ਬੰਦਾ ਦੀ ਕੰਸੈਂਟ ਨਹੀਂ ਹੈ ਜ਼ਮੀਨ ਦੇਣ ਨੂੰ। ਕੋਈ ਬੰਦਾ ਵੀ ਜ਼ਮੀਨ ਦੇਣ ਨੂੰ ਰਾਜੀ ਨਹੀਂ ਹੈ। ਇਹ ਸਰਕਾਰ ਝੂਠੀਆਂ ਅਫਵਾਹਾਂ ਫੈਲਾ ਰਹੀ ਹੈ। ਜਿਹੜੇ ਬੰਦੇ ਨੇ ਜ਼ਮੀਨ ਕੋਈ ਲੈਂਡ ਪੂਲਿੰਗ 'ਚ ਨਹੀਂ ਆਈ, ਉਹਦੀ ਕੰਸੈਂਟ ਲੋਕਾਂ ਨੂੰ ਦੱਸੀ ਜਾ ਰਹੀ ਹੈ। ਇਸ ਕਰਕੇ ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਪਾਲਿਸੀ ਉਹਨੇ ਬਣਾਈ ਹੈ, ਇਹ ਬਿਲਕੁਲ ਖਤਮ ਕੀਤੀ ਜਾਵੇ। ਸਾਡੇ ਛੋਟੇ ਛੋਟੇ ਜ਼ਿਮੀਂਦਾਰ ਹੈ, ਕੋਈ ਦੁੱਧ ਦਾ ਕੰਮ ਕਰਦਾ, ਕੋਈ ਸਬਜ਼ੀ ਦਾ ਕੰਮ ਕਰਦਾ, ਉਹਨਾਂ ਨੂੰ ਖਤਮ ਨਾ ਕੀਤਾ ਜਾਵੇ। ਉਹ ਇਕੱਲੇ ਨਹੀਂ ਉੱਜੜਨੇ, ਉਹਦੇ ਨਾਲ ਸਾਡੇ ਪਿੰਡ 'ਚ ਹਰੀਜਨ ਬਸਤੀ ਬਹੁਤੀ ਆ, ਜਿਹੜੀ ਸਭ ਕੁਝ ਉਹਦੇ 'ਤੇ ਡਿਪੈਂਡ ਕਰਦਾ, ਕੱਖ ਲਿਆਉਣੇ, ਸਬਜ਼ੀਆਂ ਲਿਆਉਣੀਆਂ, ਸਾਰਾ ਕੰਮ ਕਰਨਾ। ਜੇ ਸਰਕਾਰ ਨੇ ਪਾਲਿਸੀ ਰੱਦ ਨਾ ਕੀਤੀ ਤਾਂ ਸਾਨੂੰ ਸਾਰੇ ਭਾਈਆਂ ਨੂੰ ਮਜਬੂਰਨ ਅਗਲਾ ਸੰਘਰਸ਼ ਕਰਨਾ ਪਊਗਾ। ਅਸੀਂ ਸੜਕਾਂ 'ਤੇ ਬੈਠ ਕੇ ਜਾਮ ਲਾਉਂਗੇ।
ਇਹਦੇ ਅੰਦਰ ਤਾਂ ਕੋਈ ਲੰਬੀ ਚੌੜੀ, ਮਤਲਬ ਕੋਈ ਸਾਇੰਟੀਫਿਕ ਜਾਂ ਕੋਈ ਲੋਕਾਂ ਦੇ ਵੱਲੋਂ ਚੱਕੀ ਹੋਈ ਡਿਮਾਂਡ ਨਹੀਂ ਸੀ। ਇਹ ਤਾਂ ਸਰਕਾਰ ਦਾ ਇੱਕ ਦਿਨ ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ ਨੇ ਪਾਲਿਸੀ ਬਣਾਈ ਔਰ ਲਿਆ ਕੇ ਲੋਕਾਂ ਤੇ ਥੋਪਤੀ ਔਰ ਲੋਕਾਂ ਨੂੰ ਕਹਿਤਾ ਵੀ ਜਿੰਨੇ ਜ਼ਮੀਨ ਦੇਣੀ ਆ ਦੇ ਦਿਓ, ਜਿੰਨੇ ਨਹੀਂ ਦੇਣੀ ਉਹ ਨਾ ਦਿਓ। ਕਾਰਨ ਕੀ ਆ ਵੀ ਜਦੋਂ ਮੋਦੀ ਆਇਆ ਸੀ, ਜਦੋਂ ਤਿੰਨ ਕਾਲੇ ਕਾਨੂੰਨਾਂ ਨੇ ਸਾਰੇ ਪੰਜਾਬ ਨੇ ਸੰਘਰਸ਼ ਕੀਤਾ ਸੀ, ਸਣੇ ਉਦੋਂ ਦੀ ਸਰਕਾਰ ਨੇ, ਸਣੇ ਆਪੋਜੀਸ਼ਨ ਨੇ, ਉਦੋਂ ਇਹ ਲੋਕ ਵੀ ਉੱਥੇ ਬੈਠੇ ਸੀ ਵੀ ਜ਼ਮੀਨਾਂ ਨਹੀਂ ਖੋਹੀਆਂ ਜਾਣਗੀਆਂ। ਤੇ ਹੁਣ ਤਾਂ ਇਹ ਸਿੱਧੀਆਂ ਜ਼ਮੀਨਾਂ ਲੈਣ ਆ ਗਏ। ਜਿਹੜਾ ਇਹ ਬਾਰ-ਬਾਰ ਇਹ ਗੱਲ ਕਰਦੇ ਪਏ ਆ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਨਹੀਂ ਲਵਾਂਗੇ, ਤੇ ਫਿਰ ਪਾਲਿਸੀ ਜਿਹੜੀ ਆ, ਇਹਦੀ ਲੋੜ ਕੀ ਆ? ਇਹਦਾ ਜਿਹੜਾ ਜ਼ਮੀਨਾਂ ਜਿਹੜੀਆਂ ਲੈਣ ਦਾ ਕਾਰਨ ਕੀ ਆ? ਔਰ ਸਾਡੀ ਜ਼ਮੀਨਾਂ ਨੂੰ ਅੱਜ ਦੇ ਸਮੇਂ 'ਚ ਇਸ ਤਰੀਕੇ ਦੇ ਨਾਲ ਜਿਹੜਾ ਇਹ ਬਣਾਇਆ ਜਾ ਰਿਹਾ ਵਾ ਵੀ ਇਹ ਜ਼ਮੀਨ ਤੁਹਾਡੀ ਜਿਹੜੀ ਆ ਕੋਈ ਖੋਹੀ ਨਹੀਂ ਜਾਊਗਾ। ਮੈਂ ਤਾਂ ਕਹਿ ਰਿਹਾ ਵੀ ਇਹ ਸ਼ਰੇਆਮ ਡਾਕਾ ਵਾ, ਲੁੱਟ ਆ, ਔਰ ਜ਼ਮੀਨ ਜਿਹੜੀ ਆ ਉਹ ਆਪਣਾ ਕੀ ਕਹਿੰਦੇ ਇੱਕ ਤਰ੍ਹਾਂ ਤੋਂ ਡਾਇਰੈਕਟ ਤਰੀਕੇ ਨਾਲ ਹਥਿਆਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਇਹਦੇ ਪਿੱਛੇ ਨਾ ਕੋਈ ਸੋਚ ਆ, ਨਾ ਲੋਕਾਂ ਦੀ ਡਿਮਾਂਡ ਆ, ਔਰ ਨਾ ਹੀ ਕਿਤੇ ਇੱਥੇ ਜਿੰਨੇ ਲੋਕ ਖੜੇ ਆ ਇਹਨਾਂ ਦੀ ਸਹਿਮਤੀ ਆ। ਲੇਕਿਨ ਫਿਰ ਕਰੋੜਾਂ ਦੇ ਇਸ਼ਤਿਹਾਰ ਖਰਚੇ ਜਾ ਰਹੇ, ਬਾਰ-ਬਾਰ ਲੋਕਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਇਹ ਪੁੱਛਣਾ ਚਾਹੁੰਦੇ ਆ ਵੀ ਇਹਦਾ ਫਾਇਦਾ ਕੀ ਹੋਊਗਾ? ਇਹਦਾ ਫਾਇਦਾ ਸਿਰਫ ਇਹ ਹੋਊਗਾ ਵੀ ਜਿਹੜੇ ਪੰਜਾਬ ਤੋਂ ਬਾਹਰ ਵੱਸਦੇ ਲੋਕ ਆ, ਉਹਨਾਂ ਦੀਆਂ ਇਨਵੈਸਟਮੈਂਟਾਂ ਹੋ ਜਾਣਗੀਆਂ, ਉਹਨਾਂ ਦੇ ਲੋਕ ਆ ਕੇ ਇੱਥੇ ਵਸ ਜਾਣਗੇ ਔਰ ਪੰਜਾਬੀ ਆਪਣੀ ਜ਼ਮੀਨ ਵੇਚ ਕੇ ਇੱਕ ਮੰਗਤਾ ਬਣ ਕੇ ਰਹਿ ਜਾਊਗਾ, ਜੋ ਕਿ ਕਿਤੇ ਵੀ ਮਨਜ਼ੂਰ ਨਹੀਂ।
ਲੋਕਾਂ ਦੀ ਕਚਹਿਰੀ ਵੀ ਅੱਗੇ ਹੋ ਕੇ ਲੜ ਰਹੇ ਹੈ। ਅੱਜ ਉਹਨਾਂ ਬੰਦਿਆਂ ਪਰ ਦਬਾਅ ਪਾਇਆ ਜਾ ਰਿਹਾ ਹੈ। ਕੱਲ੍ਹ ਨੂੰ ਇਹ ਸਰਕਾਰਾਂ ਜੇਕਰ ਕੋਈ ਪਰਚਾ ਦਿੰਦੀਆਂ ਹੈ ਜਾਂ ਉਹਨਾਂ ਪਰ ਦਬਾਅ ਦੇ ਕਾਰਨ ਕੋਈ ਮਾਲੀ ਜਾਨੀ ਨੁਕਸਾਨ ਹੁੰਦਾ ਹੈ, ਤਾਂ ਉਹਦੀ ਜ਼ਿੰਮੇਵਾਰ ਮੌਜੂਦਾ ਸਰਕਾਰ ਹੋਵੇਗੀ। ਇਹ ਅਸੀਂ ਲੋਕਾਂ ਦੀ ਕਚਹਿਰੀ ਵਿੱਚ ਗੱਲ ਰੱਖ ਰਹੇ ਹਾਂ। ਸੋ ਸਭ ਨੂੰ ਧੰਨਵਾਦ ਜੀ।
ਪਿੰਡ ਜੀ?
ਪਿੰਡ ਬੜੀ ਰੈਲੋਂ ਜੀ।
ਬੜੀ ਰੈਲੋਂ ਜੀ, ਜਦੋਂ ਕਹਿੰਦੇ ਵੀ ਇੱਥੇ ਬੁਲਾਇਆ ਗਿਆ ਸੀਗਾ ਵੀ ਇਹ ਪਾਲਿਸੀ ਵਧੀਆ ਹੈ।
ਮੈਂ ਮੌਜੂਦ ਸੀ ਉੱਥੇ ਜੀ।
ਤੇ ਕਿਵੇਂ ਉਹਨਾਂ ਨੇ, ਕਿਹੜੇ ਲੋਕ ਸੀ ਜਿਹੜੇ ਉੱਥੇ ਗੱਲ ਕਰ ਰਹੇ ਸੀ?
ਉੱਥੇ ਲੋਕ ਸੀ ਕੋਈ ਪ੍ਰਾਈਵੇਟ ਬੰਦੇ ਸੀ, ਤਿੰਨ ਬੰਦੇ ਤੇ ਦੋ ਲੜਕੀਆਂ ਸੀ। ਲੈਪਟਾਪ ਲੜਕੀਆਂ ਦੇ ਕੋਲ ਸੀ, ਨਾਲ ਦੀ ਨਾਲ ਰਿਕਾਰਡਿੰਗ ਹੋ ਰਹੀ ਸੀ। ਉਹਨਾਂ ਨੂੰ ਇਹੀ ਕੁਐਸਚਨ ਕਰੇ ਵੀ ਅਸੀਂ ਜਾਊਂਗੇ ਕਿੱਥੇ? ਫਿਰ ਮੇਰਾ ਇਹ ਕੁਐਸਚਨ ਸੀ ਮੇਨ ਉਹਨਾਂ ਨੂੰ ਵੀ ਤੁਸੀਂ ਸਰਕਾਰੀ ਏਜੰਸੀ ਦੇ ਬੰਦੇ ਆ ਜਾਂ ਪ੍ਰਾਈਵੇਟ ਆ? ਉਹ ਕਹਿੰਦੇ ਜੀ ਅਸੀਂ ਤਾਂ ਪ੍ਰਾਈਵੇਟ ਕੰਪਨੀ, ਟੋਲਾ ਪਤਾ ਨਹੀਂ ਕਿਹੜੀ ਕੰਪਨੀ ਕਿਹਾ ਉਹਨਾਂ ਨੇ, ਕਲੀਅਰ ਨਹੀਂ ਹੋਇਆ। ਮੈਂ ਕਿਹਾ ਵੀ ਤੁਹਾਡਾ ਕੀ ਫੰਕਸ਼ਨ ਆ, ਤੁਹਾਡਾ ਹੈੱਡ ਆਫਿਸ ਕਿੱਥੇ ਆ, ਦਿੱਲੀ ਆ ਜਾਂ ਚੰਡੀਗੜ੍ਹ? ਮੇਰੀ ਇਹੀ ਵਰਡਿੰਗ ਸੀ। ਉਹ ਕਹਿੰਦੇ ਜੀ ਨਹੀਂ, ਸਾਡਾ ਮੋਹਾਲੀ ਹੈੱਡ ਆਫਿਸ। ਮੈਂ ਕਿਹਾ ਤੁਹਾਡਾ ਗੌਰਮੈਂਟ ਦੇ ਵਿੱਚ ਪ੍ਰੋਜੈਕਟ ਵਿੱਚ ਕੀ ਫੰਕਸ਼ਨ ਆ ਪਾਲਿਸੀ 'ਚ? ਉਹ ਕਹਿੰਦੇ ਜੀ ਅਸੀਂ ਤਾਂ ਲੈਂਡ ਐਕਵਾਇਰ ਕਰ ਲੈਣੀ ਆ ਤੇ ਇਹ ਇਹਦੀ ਲਾਈਜ਼ਨਿੰਗ ਕਰਕੇ ਅੱਗੇ ਸਰਕਾਰ ਨੂੰ ਸੌਂਪ ਦੇਣੀ ਆ, ਜਿਹਨੂੰ ਮਰਜ਼ੀ ਜੋ ਮਰਜ਼ੀ ਕਰ। ਹਾਂਜੀ।
ਜਦ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਇਨਵੋਲਵ ਸੀ ਹੋਰ ਕੋਈ ਸਾਡੇ ਹਲਕਾ ਵਿਧਾਇਕ ਜਾਂ ਹੋਰ?
ਸਾਡੇ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਸੀਗੇ ਜੀ, ਤੇ ਉਹਨਾਂ ਦਾ ਇੱਕ ਪੀਏ ਸੀਗਾ ਇੱਕ, ਬਾਕੀ ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ ਸੀਗੇ, ਮੋਹਤਬਰ ਬੰਦੇ ਸੀ, ਜਗਤਾਰ ਸਿੰਘ ਸ਼ਾਮਪੁਰੇ ਤੋਂ, ਕਰਨਵੀਰ ਸਿੰਘ ਹਰੇਲੂਆਣੇ ਤੋਂ, ਗੁਰਦਾਸਪੁਰੇ ਤੋਂ, ਸਾਡੇ ਪਿੰਡ ਦੇ ਬਹੁਤ ਸੀਗੇ, ਸਾਡੇ ਪਿੰਡ ਦੇ ਸਰਪੰਚ ਵੀ ਸੀਗੇ, ਲੰਬੜਦਾਰ ਵੀ ਸੀਗੇ, ਅਸੀਂ ਵੀ ਮੌਜੂਦ ਸੀ।
ਤੁਸੀਂ ਕੁਝ ਲੋਕਾਂ ਨੇ ਵੀਡੀਓ ਬਣਾਈ ਸੀਗੀ, ਉਹ ਵੀਡੀਓ ਫਿਰ
ਉਹ ਗੁਰਮੀਤ ਸਿੰਘ ਨੇ ਬਣਾਈ ਸੀ ਸ਼ਾਮਪੁਰੇ ਵਾਲਾ ਨੇ।
ਚਲੋ ਫਿਰ ਉਹਨਾਂ ਦਾ ਵਿਰੋਧ ਕਰਿਆ ਉਹਨਾਂ ਵੀ ਡਿਲੀਟ ਕਰੋ ਉਹਨੂੰ?
ਨਹੀਂ, ਉਹਨਾਂ ਨੇ ਵਿਰੋਧ ਨਹੀਂ, ਉਹਨਾਂ ਨੇ ਰਿਕੁਐਸਟ ਨਾਲ ਹੀ ਕਿਹਾ ਵੀ ਇਹ ਆਪਣਾ ਅੰਦਰ ਦਾ ਮੀਟਿੰਗ ਸੀ ਵੀ ਇਹਨੂੰ ਤੁਸੀਂ ਡਿਲੀਟ ਕਰੋ।
ਅਸੀਂ ਜੇ ਸਰਕਾਰੀ ਤੌਰ ਤੇ ਮੀਟਿੰਗ ਹੁੰਦੀ ਤਾਂ ਉਹ ਜਨਤਕ ਹੋਣੀ ਸੀ ਜਾਂ
ਜਨਤਕ ਹੋਣੀ ਚਾਹੀਦੀ ਸੀ ਵੀ ਜੋ ਜਿਹੜਾ ਬੰਦੇ ਉਹ ਕੰਪਨੀ ਆਈ ਸੀ, ਜਿਹੜੇ ਉਹ ਫਾਇਦੇ ਦੱਸ ਰਹੇ ਸੀ, ਜੇ ਅਸੀਂ ਰਿਕਾਰਡ ਨਹੀਂ ਕਰ ਲਈ ਸੀ, ਅਸੀਂ ਉਹ ਬਾਹਰ ਆਪਣੇ ਪਿੰਡ ਦੇ ਬੰਦਿਆਂ ਨੂੰ ਪਾਲਿਸੀ ਬਾਰੇ ਦੱਸਦੇ, ਜਾਗਰੂਕ ਕਰਾਉਂਦੇ ਵੀ ਆਹ ਭਾਈ ਇਹਦੇ ਉਹ ਫਾਇਦੇ ਦੱਸ ਰਹੇ ਆ, ਆਪਾਂ ਨੂੰ ਇਹਦੇ 'ਚ ਆਹ ਕਮੀਆਂ ਲੱਗਦੀਆਂ, ਪਰ ਉਹ ਬਾਹਰ ਨਹੀਂ ਆਈ, ਨਾ ਉਹ ਖਬਰ ਲੱਗੀ ਆ ਮੁੜ ਕੇ।
ਤੇ ਦੂਜੀ ਗੱਲ, ਚਲੋ ਅੱਜ ਦਾ ਜਿਹੜਾ ਸੰਘਰਸ਼ ਹੈ ਜਿਹੜਾ ਤੁਹਾਡਾ, ਹੁਣ ਜਿਹੜੀ ਇਸ ਦੀ ਆਵਾਜ਼ ਜਿਹੜੀ ਹੈ ਲਗਾਤਾਰ ਚੱਲਦੀ ਰਹੂਗੀ?
ਲਗਾਤਾਰ ਜੀ, ਲਗਾਤਾਰ। ਅਸੀਂ ਜਾਮ ਵੀ ਲਾਵਾਂਗੇ ਅਗਲਾ ਸੰਘਰਸ਼ ਜੇ ਨਾ ਸੁਣੀ ਗਈ, ਕਿਉਂਕਿ 16 ਤਰੀਕ ਤੱਕ ਇਹਨਾਂ ਦੇ 30 ਦਿਨ ਖਤਮ ਹੁੰਦੇ ਆ। ਇਹਨਾਂ ਨੇ, ਸਰਕਾਰ ਨੇ ਤਾਂ ਜ਼ਿਮੀਂਦਾਰਾਂ ਨੂੰ ਦਿੱਤਾ 15 ਦਿਨ ਦਾ ਟਾਈਮ, ਹਾਲਾਂਕਿ ਪਹਿਲਾਂ ਤੋਂ 30 ਦਿਨ ਦਾ ਆਉਂਦਾ ਆਬਜੈਕਸ਼ਨ ਲੈਣ ਦਾ, ਉਹ ਵੀ ਅਸੀਂ 15 ਦਿਨ 'ਚ ਦੇ ਦਿੱਤੇ। ਸਾਰੀਆਂ ਪੰਚਾਇਤਾਂ ਨੇ ਮਤੇ ਪਾ ਤੇ। ਪਿੰਡਾਂ ਦੀ ਸੱਤ ਦੀ ਜ਼ਮੀਨ ਹੈ, ਪੰਚਾਇਤਾਂ ਪੰਜ ਆ। ਜਿੱਕਣਾ ਉਰੇ ਗੁਰਦਾਸਪੁਰ ਆ, ਬੜੇ ਫੂਲ ਦੀ ਇਕੱਠੀ ਪੰਚਾਇਤ ਆ। ਜਿਹੜਾ ਅਭੈਪੁਰ ਬੇਲੀਆਂ ਦਾ ਏਰੀਆ, ਉਹ ਛੋਟੀ ਹਵੇਲੀ ਨਾਲ ਅਟੈਚ। ਅਭੈਪੁਰ ਬੇਲੀਆਂ ਦਾ ਰਕਬਾ ਆ, ਛੋਟੀ ਹਵੇਲੀ ਦਾ ਕੁਝ ਰਾਜੀ ਰੋਪੜ ਦਾ ਆ, ਗੁਰਦਾਸਪੁਰੇ ਦਾ, ਬੜੇ ਫੂਲ ਦਾ, ਬੜੀ ਹਵੇਲੀ ਦਾ, ਸਮਰਾਲਾ ਤੇ ਰੈਲੋਂ।
ਇਹਨਾਂ ਦਾ ਰਕਬਾ ਆ। ਪੰਚਾਇਤਾਂ ਪੰਜ ਆ, ਰਕਬੇ ਦੇ ਮੁਤਾਬਕ ਸੱਤ ਪਿੰਡ ਬਣਦੇ, ਹੱਦ ਵੱਧ ਸੱਤ ਬਣਦੇ। ਹਾਂਜੀ।
ਤੇ ਬਿਲਕੁਲ ਜੀ, ਤੁਸੀਂ ਗੱਲਬਾਤ ਸੁਣੀ ਹੈ ਕਿ ਇਹ ਜਿਹੜੀ ਹੈ ਗੁਪਤ ਮੀਟਿੰਗਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ ਇਹਨਾਂ ਦੀਆਂ, ਅੱਜ ਲੈਂਡ ਪਾਲਿਸੀ ਦਾ ਵਿਰੋਧ ਜਿਹੜਾ ਬਿਲਕੁਲ ਸ਼ੁਰੂ ਹੋ ਚੁੱਕਿਆ, ਜਿਹੜਾ ਕਿ ਜਦੋਂ ਤੱਕ ਪਾਲਿਸੀ ਰੱਦ ਨਹੀਂ ਹੁੰਦੀ, ਉਦੋਂ ਤੱਕ ਲਗਾਤਾਰ ਜਾਰੀ ਰਹੇਗਾ।
ਪਤਾ ਨਹੀਂ 21 ਦਿਨ ਚ LOI ਮਿਲ ਗਈ ਸਾਨੂੰ, ਉਹਦਾ ਪੇਪਰ ਮਿਲ ਗਿਆ। ਸਾਨੂੰ ਜਦ ਇਹੀ ਨਹੀਂ ਪਤਾ ਵੀ ਸਾਡੀ ਜ਼ਮੀਨ ਕਿੱਥੇ, ਸਾਨੂੰ ਪਲਾਟ ਕਿੱਥੇ ਮਿਲਿਆ, ਅਸੀਂ ਉਹਦੇ ਉੱਪਰ ਕਿਵੇਂ ਲੋਨ ਲਵਾਂਗੇ, ਕਿਵੇਂ ਵੇਚੂਗੇ? ਜਦ ਤੱਕ ਡਿਵੈਲਪ ਨਹੀਂ ਹੁੰਦੀ, ਉਹ ਵਿਕਣੀ ਨਹੀਂ। ਉਹਦੀ ਕਿਹੜੀ ਕੀਮਤ ਰਹਿ ਗਈ ਜੀ?
ਲੋਲੀਪੌਪ ਲੱਗ ਰਿਹਾ ਸਾਰਾ।
ਲੋਲੀਪੌਪ ਹੈ ਜੀ, ਝਾਂਸਾ ਦੇ ਕੇ ਇਹ ਸਾਡੀ ਤਾਂ ਜ਼ਮੀਨ ਹੜੱਪ ਹੋ ਰਹੀ ਹੈ। ਔਰ ਸਾਡਾ ਪਿੰਡ 101% ਵਿਰੁੱਧ ਹੈ ਇਹਦੇ, ਕਿਸੇ ਨੇ ਨਹੀਂ ਲਿਖ ਕੇ ਦਿੱਤਾ ਵੀ ਅਸੀਂ ਸਹਿਮਤ ਹਾਂ, ਸਾਰੇ ਵਿਰੋਧ ਚ।
ਵੱਖ-ਵੱਖ ਆਗੂਆਂ ਦੇ ਨਾਲ ਗੱਲਬਾਤ ਕੀਤੀ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਹੋਈ ਹੈ, ਜਿਹਦੇ ਵਿੱਚ ਸਪਸ਼ਟ ਹੁਣ ਜ਼ਾਹਿਰ ਹੋ ਚੁੱਕਿਆ ਕਿ ਦਿੱਲੀ ਤੋਂ ਜਿਹੜੀ ਚੱਲ ਰਹੀ ਇੱਕ ਸਰਕਾਰ ਨੂੰ, ਪੰਜਾਬ ਸਰਕਾਰ ਦੀ ਜਿਹੜੀ ਗੱਲ ਕਹੀ ਜਾ ਰਹੀ ਸੀ, ਉਹ ਸਾਬਤ ਹੋ ਚੁੱਕੀ ਹੈ ਕਿ ਜਿਹੜੇ ਕਾਨੂੰਨ ਹੈ, ਜਿਹੜਾ ਅੱਜ ਸਾਡੀਆਂ ਜਿਹੜੀਆਂ ਜ਼ਮੀਨਾਂ ਨੂੰ ਹੜੱਪਣ ਕੀਤਾ ਜਾ ਰਿਹਾ, ਲੈਂਡ ਪੋਲਿਸੀ ਜਿਹੜੀ ਹੈ, ਇਹਨੂੰ ਲਾਗੂ ਕਰਨ ਦੇ ਵਿੱਚ ਦਿੱਲੀ ਦੇ ਹੀ ਲੋਕ ਜਿਹੜੇ ਹੈ ਦੱਸੇ ਜਾ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਇਹ ਸਾਡਾ ਹੁਣ ਬਿਲਕੁਲ ਇਹ ਜਿਹੜੇ ਲੋਕ ਹੈ, ਇਹ ਇੰਨੇ ਡਰੇ ਹੋਏ ਹੈ, ਇੰਨੇ ਸਹਿਮੇ ਹੋਏ ਹੈ ਕਿ ਇਹਨਾਂ ਦੀ ਜਿਹੜੀ ਜ਼ਮੀਨ ਕਿੱਲਿਆਂ ਦੇ ਵਿੱਚ ਸੀਗੀ, ਉਹ ਜ਼ਮੀਨ ਹੁਣ ਫਿਰ ਦੁਬਾਰੇ ਮਰਲਿਆਂ ਦੇ ਵਿੱਚ ਜਾਂ ਗਜ਼ਾਂ ਦੇ ਵਿੱਚ ਇਹਨਾਂ ਨੂੰ ਰਹਿ ਜਾਵੇਗੀ ਤੇ ਉਸ ਦੀ ਕੀਮਤ ਵੀ ਨਹੀਂ ਮਿਲੇਗੀ ਤੇ ਆਉਣ ਵਾਲਾ ਭਵਿੱਖ ਜਿਹੜਾ ਇਹਨਾਂ ਦੇ ਬੱਚਿਆਂ ਦਾ ਬੜਾ ਖਤਰੇ ਦੇ ਵਿੱਚ ਦੱਸਿਆ ਜਾ ਰਿਹਾ।
ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ।